ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਬਿਨਾਂ ਦੱਸੇ ਹੀ ਮੈਂ ਅੱਜ live ਹੋ ਗਿਆ। ਉਹ ਮੈਂ ਇਸ ਕਰਕੇ ਹੋਇਆ ਕਿਉਂਕਿ ਮੈਂ ਅੱਜ ਵੀਡੀਓ ਨਹੀਂ ਪਾ ਪਾਇਆ, ਮੇਰੀ ਪਰਸਨਲ ਕੋਈ ਪ੍ਰੋਬਲਮ ਕਹਿ ਸਕਦੇ ਉਹਦੇ ਕਰਕੇ। ਤੇ ਮੈਂ ਕਿਹਾ live ਹੋ ਕੇ ਮੈਂ ਆਪਣੀ ਗੱਲ ਰੱਖ ਦੇਵਾਂ। ਇੱਕ ਤਾਂ ਦੇਖੋ, ਭੇਡਾਂ ਤਾਂ ਸਾਰੇ ਕਹੀ ਜਾਂਦੇ ਇੱਕ ਦੂਏ ਨੂੰ, ਸਿੰਗਰ ਵੀ ਕਹੀ ਜਾਂਦੇ ਆ, ਬੱਬੂ ਮਾਨ ਵੀ ਰੌਲਾ ਪਾਈ ਜਾਂਦਾ ਭੇਡਾਂ। ਇੱਕ ਭੇਡਾਂ ਹੁੰਦੀਆਂ, ਇੱਕ ਅੰਨੀਆਂ ਭੇਡਾਂ ਹੁੰਦੀਆਂ। ਅੰਨੀਆਂ ਭੇਡਾਂ ਜਿਹੜੀਆਂ ਨਾ, ਉਹ ਸਭ ਤੋਂ ਜ਼ਿਆਦਾ ਖਤਰਨਾਕ ਹੈ। ਸਤਿ ਸ੍ਰੀ ਅਕਾਲ ਜੀ ਰਣਵੀਰ ਸਿੰਘ ਜੀ, ਸਤਿ ਸ੍ਰੀ ਅਕਾਲ। ਤੇ ਉਹ ਬੜਾ ਔਖਾ, ਮੈਂ ਤੁਹਾਨੂੰ ਦੱਸਦਾ, ਹਰ ਬੰਦਾ ਹਿੰਦੁਸਤਾਨ 'ਚ ਕਹੀ ਜਾਂਦਾ, ਪੰਜਾਬ 'ਚ ਖਾਸ ਕਰ, ਸੱਚ ਬੋਲੋ, ਐਂ ਕਰੋ, ਉਹ ਕਰਨਾ, ਪਰ ਸੱਚ ਸੁਣਨਾ ਜਾਂ ਮੰਨਣਾ ਲੋਕਾਂ ਲਈ ਬਹੁਤ ਔਖਾ। ਹਰ ਚੀਜ਼ ਫਿਲਮ ਐਨੀਮਲ ਤੋਂ ਲੈ ਕੇ ਅੱਜ ਤੱਕ ਦੇਖ ਲਓ, ਜਾਂ ਉਹ ਤੋਂ ਪਹਿਲਾਂ ਕਿੰਨੀ ਵਾਰ ਕਈ ਗੱਲਾਂ ਸੱਚ ਜਿਹੜਾ ਬੋਲਿਆ, ਅਸੀਂ ਪਹਿਲਾਂ ਬੋਲਿਆ, ਬਾਕੀ ਕਿਸੇ ਨੇ ਬਾਅਦ 'ਚ ਬੋਲਿਆ, ਹਨਾ। ਹੁਣ ਰਾਜਵੀਰ ਜਵੰਦੇ ਵਾਲੇ ਕੈਮਰੇ ਦੀ ਗੱਲ ਦੇਖ ਲਓ ਕਿੱਦਾਂ ਚੱਲ ਪਈ, ਪਹਿਲਾਂ ਕਿਸੇ ਨੇ ਨਹੀਂ ਬੋਲਿਆ, ਹਨਾ। ਇਹਨਾਂ ਗੱਲਾਂ ਤੋਂ ਸਮਝ ਜਾਣਾ ਚਾਹੀਦਾ। ਹੁਣ ਕਈ ਬੰਦੇ ਕਹੀ ਜਾਂਦੇ ਆ, ਉਹ ਦਲਜੀਤ ਦਾ ਸਟੈਂਡ ਹੈ ਫਲਾਨਾ। ਭਾਈ, ਦਲਜੀਤ ਨੇ ਮਾੜਾ ਨਹੀਂ ਕੀਤਾ ਕਿਸੇ ਦਾ, ਕਿਉਂਕਿ ਜੇ ਉਹ ਨਹੀਂ ਕੀਤਾ ਤਾਂ ਅਸੀਂ ਕਿਉਂ ਬੋਲਦੇ ਹਾਂ? ਮੇਰੇ ਕੋਈ ਪਰਸਨਲ ਤਾਂ ਹੈ ਨਹੀਂ ਕਿਸੇ ਨਾਲ ਲੜਾਈ। ਸੱਚ ਬੋਲ ਕੇ ਕਿੰਨਾ ਕੁਛ ਗਵਾ ਲਿਆ ਜਾਂਦਾ, ਉਹ ਮੈਨੂੰ ਪੁੱਛੇ ਕੋਈ। ਮੈਂ ਦੂਜਿਆਂ ਦੀਆਂ ਅੱਖਾਂ ਖੋਲ੍ਹਣ ਲਈ ਕਰਦਾ, ਪਰ ਅੰਨੀਆਂ ਭੇਡਾਂ ਜਿਹੜੀਆਂ ਨਾ, ਉਹ ਖਰਾਬ ਕਰਦੀਆਂ। ਇੱਕੋ ਹੀ ਥਾਂ ਟੱਕਰ ਮਾਰੀ ਜਾਣੀ ਉਹਨਾਂ ਨੇ। ਮਤਲਬ ਇੰਨੇ ਬੇਸਮਝ ਲੋਕ ਹੈਗੇ ਆ, ਤਾਂ ਹੀ ਸਮਾਜ ਦਾ ਬੁਰਾ ਹੋ ਰਿਹਾ। ਰਣਵੀਰ ਸਿੰਘ, ਬਹੁਤ ਵਧੀਆ ਇਨਸਾਨ ਹੋ ਤੁਸੀਂ। ਠੀਕ ਆ, ਠੀਕ ਆ ਜੀ। ਰਣਵੀਰ ਭਾਈ, ਸਤਿ ਸ੍ਰੀ ਅਕਾਲ ਜੀ। Thank you ਭਾਜੀ, ਮਿਹਰਬਾਨੀ ਜੀ। ਬਲਵਿੰਦਰ ਸਿੰਘ ਭਾਜੀ, ਅੱਛਾ, ਬਾਬਾ ਬਲਵਿੰਦਰ ਸਿੰਘ ਜੀ, ਹਜ਼ੂਰ ਸਾਹਿਬ ਨੰਦੇੜ, ਵਾਹਿਗੁਰੂ ਹਮੇਸ਼ਾ ਭਲੀ ਕਰੇ। ਅੱਛਾ, thank you ਭਾਜੀ, thank you. ਇਹ ਭਾਜੀ ਮੈਨੂੰ ਹਰ ਵਾਰ ਕਮੈਂਟ ਪਾਉਂਦੇ ਆ, ਬਹੁਤ ਮਿਹਰਬਾਨੀ ਇਹਨਾਂ ਦੀ। ਔਰ ਮੇਰਾ ਇਹ ਕਾਲ ਕਰਕੇ ਕਈ ਵਾਰ ਮੈਨੂੰ ਕਈ ਵਾਰ ਸਾਥ ਵੀ ਦਿੰਦੇ ਆ, ਹੌਸਲਾ ਦਿੰਦੇ ਆ। ਇਹ ਹੌਸਲੇ ਸਿਰ ਤੇ ਹੀ ਆਪਾਂ ਸੱਚ ਬੋਲਿਆ, ਪਰ ਜਿਹੜੀਆਂ ਅੰਨੀਆਂ ਭੇਡਾਂ ਉਹ ਖਰਾਬ ਕਰਦੀਆਂ। ਤੁਸੀਂ ਸੋਚ ਕੇ ਦੇਖੋ ਵੀ ਕਿੰਨਿਆਂ ਬੰਦਿਆਂ ਬਾਰੇ ਕਦੀ ਅੱਜ ਤੱਕ ਕਿਸੇ ਨੇ ਬੋਲਿਆ ਨਹੀਂ। ਮੈਂ ਤੁਹਾਨੂੰ ਸੱਚ ਦੱਸਿਆ, ਮੇਰਾ ਕੋਈ ਫਾਇਦਾ ਥੋੜ੍ਹੀ ਸੀ ਇਹ 'ਚ। ਜਿਹੜੇ ਬੰਦਿਆਂ ਨੂੰ ਲੱਗਦਾ ਮੈਂ ਵਿਊ ਲੈਣ ਲਈ ਫਲਾਨਾ ਵਿਊ, ਮੇਰਾ ਤਾਂ ਚੈਨਲ ਮੋਨੇਟਾਈਜ਼ ਹੋਏ ਆ, ਮੈਨੂੰ ਕੋਈ ਕਮਾਈ ਆਉਂਦੀ ਆ। ਪਰ ਇਹ ਸੱਚ ਬੋਲ ਕੇ ਬੰਦਾ ਆਪਣੇ ਅਸਿਸਟੈਂਟ ਤੱਕ ਗਵਾ ਲੈਂਦਾ। ਉਹਨਾਂ ਨੂੰ ਪਤਾ ਹੁੰਦਾ ਵੀ ਲਿੰਕ ਤਾਂ ਲੱਗਣਾ ਨਹੀਂ, ਹੁਣ ਕਿਸ ਤੋਂ ਆਪਾਂ ਇਹ ਤੋਂ ਕਰਾਵਾਂਗੇ ਕੁਛ। ਪਰ ਇੱਕ ਗੱਲ ਬਹੁਤ ਵੱਡੀ ਦੱਸ ਦਿੰਦਾ ਵੀ ਜਿੰਨੇ ਵੀ ਅਸਲ ਐਕਟਰ ਨੇ, ਗੱਲਬਾਤ ਮੇਰੀ ਹੁੰਦੀ ਹੈ, ਉਹ ਸਿੰਗਰਾਂ ਤੋਂ ਇੰਨੇ ਖਿਝੇ ਹੋਏ ਨੇ ਵੀ ਸੈੱਟ ਤੇ ਆਉਂਦਾ ਕੁਛ ਨਹੀਂ ਹੁੰਦਾ ਤੇ ਸਾਨੂੰ ਐਕਟਿੰਗ ਸਿਖਾਉਣ ਲੱਗ ਪੈਂਦੇ ਆ। ਹੀਰੋ ਹਰ ਸਿੰਗਰ ਹੀ ਆ ਰਿਹਾ।
ਆਪਣਾ ਕੋਈ ਵਿਰੋਧ ਤਾਂ ਹੈ ਨਹੀਂ ਇਹਨਾਂ ਨਾਲ। ਅੱਛਾ, ਆਪਣਾ ਕੰਮ ਛੱਡਤਾ, ਜਿੰਨਿਆਂ ਨੂੰ ਫੋਨ ਕਰ ਲਓ, ਉਹ ਹੁਣ ਜੀ ਵਿਆਹ ਕਾ ਸ਼ੋਅ ਨਹੀਂ ਲਾਉਂਦੇ ਜੀ, ਵਿਆਹ ਦਾ ਸ਼ੋਅ ਨਹੀਂ ਲਾਉਂਦੇ, ਕਿਉਂਕਿ ਫਿਲਮਾਂ 'ਚੋਂ ਪੈਸਾ ਇੰਨਾ ਆ ਗਿਆ। ਔਰ ਸਭ ਤੋਂ ਵੱਧ ਝੂਠ ਫੈਲਾਇਆ ਇਹਨਾਂ ਨੇ ਹੀ ਆ। ਹੁਣ ਵਿੱਚ ਕਈ ਕਹੀ ਜਾਂਦੇ, ਉਹ ਨਿੰਦਿਆ ਨਹੀਂ ਕਰੀਦੀ, ਐ ਫਲਾਨਾ। ਜੇ ਨਿੰਦਿਆ ਨਹੀਂ ਕਰੀਦੀ, ਆਪਾਂ ਚੁੱਪ ਰਹਿੰਦੇ ਹਾਂ, ਧੋਖੇ ਖਾ ਕੇ, ਧੱਕੇ ਖਾ ਕੇ ਵੀ, ਤਾਂ ਹੀ ਆਹ ਹਾਲ ਹੋ ਗਿਆ ਸਮਾਜ ਦਾ। ਗਧਿਆਂ ਦੀ ਭੀੜ ਤਾਂ ਹੀ ਵੱਧ ਗਈ। ਭਾਜੀ ਖਿੱਚ ਕੇ ਰੱਖੋ, ਸੱਚ ਕਦੋਂ ਤਾਂ ਕੌੜਾ ਹੁੰਦਾ। ਠੀਕ ਆ ਜੀ, TJ Singh, thank you, thank you ਜੀ। ਜਗਪਾਲ ਸਿੱਧੂ ਜੀ, ਗੁੱਡ ਬਾਈ ਜੀ, thank you ਜੀ, thank you. Rana Sandhu, ਮੈਂ ਨਾ ਕਮੈਂਟ ਤੁਹਾਡਾ ਜਿਹੜੇ ਮੈਸੇਜ ਪਾਉਣੇ ਪੜ੍ਹ ਨਹੀਂ ਹੁੰਦੇ। ਰਣਵੀਰ ਭਾਈ, ਤੁਸੀਂ ਤਾਂ ਬਹੁਤ ਵੱਡਾ ਮੈਸੇਜ ਲਿਖਤਾ। ਮੈਂ ਪੰਜਾਬੀ ਮੂਵੀ 'ਚ ਕੰਮ ਕਰਨਾ ਚਾਹੁੰਦਾ ਸੀ ਤਾਂ ਮੈਨੂੰ ਜਸਪਾਲ ਭੱਟੀ ਦੇ ਐਕਟਿੰਗ ਸਕੂਲ 'ਚ ਸਿੱਖਣਾ ਸੀ। ਸਾਡੇ ਨਾਲ ਦੇ ਜਿਹੜੇ ਕੁਝ ਵੀਡੀਓ ਹੋ ਗਏ, ਪਰ ਹੁਣ ਪਹਿਚਾਣਦੇ ਨਹੀਂ। ਹਾਂਜੀ, ਰਣਵੀਰ ਭਾਜੀ ਕਹਿੰਦੇ ਆ ਵੀ ਉਹਦੇ ਨਾਲ ਦੇ ਜਿੰਨੇ ਸੀ ਉਹ ਕੁਝ ਬਣ ਗਏ ਤਾਂ ਪਛਾਣਦੇ ਨਹੀਂ। ਭਾਈ, ਇਹ ਪਬਲਿਕ ਨੂੰ ਇਦਾਂ ਹੀ ਚੱਲਦੇ ਆ। ਪਰ ਹੁਣ ਦੇਖੋ, ਤੁਸੀਂ ਇਹ ਮੈਸੇਜ ਪਾਇਆ, ਤੁਸੀਂ ਤਾਂ ਗਲਤ ਨਹੀਂ ਪਾਇਆ, ਲੋਕ ਇਹਨੂੰ ਕਈ ਗਲਤ ਸਮਝਦੇ ਆ ਕਈ, ਕਿਉਂਕਿ ਇਹਨਾਂ ਲਈ ਜਿਹੜਾ ਬੜਾ ਸਟਾਰ ਹੈ, ਨਾਲੇ ਪਤਾ ਆ ਕਿ ਉਹ ਪੈਸੇ ਲੈ ਕੇ ਝੂਠ ਵੀ ਬੋਲਦਾ, ਪਰ ਉਹਨੂੰ ਚੰਗਾ ਕਹਿਣਗੇ। ਇਸੇ ਲਈ ਇਹ ਗਧੇ ਬਣੇ ਹੋਏ ਨੇ ਲੋਕ, ਲੋਕਾਂ ਦਾ ਘਾਣ ਇਸੇ ਲਈ ਹੁੰਦਾ। ਮੈਂ ਸਿਰਫ, ਮੈਨੂੰ ਫੀਲ ਤਾਂ ਹੁੰਦਾ ਜਦੋਂ ਮੈਂ ਸੋਚਦਾ ਯਾਰ ਇਹਨਾਂ ਦੇ ਇੰਨੇ ਦਿਮਾਗ ਵੀ ਹੈ ਨਹੀਂ ਪਈ ਇੰਨਾ ਸਮਝਾਉਣ ਦੇ ਬਾਵਜੂਦ ਵੀ ਇਹ ਗੱਲਾਂ ਕਰਦੇ ਆ। ਵੀਡੀਓ ਨਹੀਂ ਪਾ ਸਕਿਆ, ਇਸ ਕਰਕੇ ਮੈਂ ਇਹ ਗੱਲਾਂ ਕਰ ਰਿਹਾ ਤੇ ਚਲੋ ਲੋਕ ਇਹ ਦੇਖ ਲੈਣਗੇ। ਹੁਣ ਦੇਖੋ, ਫਿਲਮ ਆਈ ਆ ਰਾਵੀ ਦੇ ਕੰਢੇ, ਉਹਦੇ 'ਚ ਐਕਟਰ ਨੇ ਹੀ ਬੰਬ ਕੱਢੇ ਆ ਨਾ, ਹੈ ਨਾ? ਐਕਟਰ ਨੇ ਵਧੀਆ ਕੰਮ ਕੀਤਾ ਪੰਕਜ ਕਪੂਰ ਜੀ ਨੇ। ਭਾਈ, ਉੱਦਾਂ ਦਾ ਕੰਮ ਕਿਸੇ ਸਿੰਗਰ ਤੋਂ ਕਰਵਾ ਕੇ ਦੇਖ ਲਓ, ਫੇਰ ਕਹਿੰਦੇ ਫਿਲਮ ਇੰਡਸਟਰੀ ਦਾ ਘਾਣ ਹੋ ਗਿਆ। ਭਾਈ, ਇਦਾਂ ਹੀ ਹੋਣਾ ਹੈ। ਸੱਚ ਜੇ ਕੋਈ ਬੋਲਦਾ, ਉਹਦੇ ਸੱਚ ਨੂੰ ਸੁਣ ਲਓ। ਕੁਛ ਲੋਕ ਆਪਾਂ ਨਾਲ ਜੁੜੇ ਨੇ। ਜੇ ਤੁਹਾਨੂੰ ਲੱਗਦਾ ਵਿਊ ਲੈਣ ਲਈ, ਵਿਊ ਵੂ ਲੈਣ ਲਈ ਕੁਛ ਨਹੀਂ ਹੈਗਾ। ਵਿਊ ਲੈ ਕੇ ਕੀ, ਆਪਾਂ ਤਾਂ ਆਪਣਾ ਸੱਚ ਰੱਖਣਾ ਸੀ। ਜਿਨ੍ਹਾਂ ਨੂੰ ਲੱਗਦਾ ਵਿਊ ਲੈਣ ਲਈ ਹੈ, ਤੇ ਵਿਊ ਦੇਣ ਕਿਉਂ ਆਉਂਦੇ? ਨਾ ਆਉਣ ਸਾਡੇ ਚੈਨਲ ਤੇ, ਨਾ ਕਮੈਂਟ ਪਾਉਣ ਸਾਨੂੰ, ਨਾ ਗੱਲ ਕਰਨ ਸਾਡੇ ਨਾਲ। ਅਸੀਂ ਆਪਣਾ ਸੱਚ ਰੱਖਣਾ, ਰੱਖ ਰਹੇ ਹਾਂ। ਹੱਲੇ ਤਾਂ ਇਹਨਾਂ ਦੇ ਅਵਗੁਣ ਜਾਂ ਇਹਨਾਂ ਦੀਆਂ ਚਲਾਕੀਆਂ ਮੈਂ ਬਹੁਤ ਘੱਟ ਦੱਸੀਆਂ ਯਾਰ, ਲਿਮਟ 'ਚ। ਰਾਣਾ ਸੰਧੂ ਭਾਜੀ ਕਹਿੰਦੇ ਕੱਲ੍ਹ ਦੇਖੀ ਆ ਜੀ ਗਿਰਧਾਰੀ ਲਾਲ ਫਿਲਮ, ਪਹਿਲੀ ਫਿਲਮ। ਅੱਛਾ ਜੀ, ਚਲੋ ਐਕਟਿੰਗ ਉਹਨਾਂ ਨੂੰ ਠੀਕ ਲੱਗੀ, ਵਧੀਆ ਗੱਲ ਹੈ। ਤੇ ਭਾਈ ਉਹ ਹਾਲ ਜਿਹੜਾ, ਇਹ ਮੈਨੂੰ ਬੜਾ ਦੁੱਖ ਹੁੰਦਾ ਦੇਖ ਕੇ ਵੀ ਯਾਰ ਸਮਾਜ, ਯਾਨੀ ਮੈਂ ਤਾਂ ਇਹ ਸੋਚਦਾ ਵੀ ਇੰਨੇ ਕੁ ਬੁੱਝ ਹੋ ਗਏ ਲੋਕ, ਕਿਉਂ ਦਿਮਾਗ ਦਾ ਇੰਨਾ ਉਹ ਹੋ ਗਿਆ, ਭੇਡ ਚਾਲ ਹੈ, ਭੇਡ ਚਾਲ। ਉਹ ਜਿੱਧਰ ਨੂੰ ਕੋਈ ਹੁਣ ਇੱਕ ਰੌਲਾ ਬਹੁਤ ਪਾਇਆ ਹੋਇਆ ਭਈ ਜੀ ਉਹ ਕੈਮਰੇ ਲੈ ਕੇ ਪਹੁੰਚ ਜਾਂਦੇ। ਭਾਈ ਉਹ ਆਪ ਚਾਹੁੰਦੇ ਆ ਵੀਡੀਓ ਬਣਨ, ਜਿਨ੍ਹਾਂ ਦਾ ਮਰਿਆ ਹੁੰਦਾ। ਭੱਲੇ ਦੇ ਦੇਖ ਲਓ ਘਰੇ ਕਿੱਦਾਂ ਵੀਡੀਓ ਬਣਾ ਬਣਾ ਪਾ ਰਹੇ, ਉਹ ਆਪ ਕਰਦੇ ਆ।
ਹੁਣ ਅਸੀਂ ਵਿੱਚ ਇੱਕ ਚਾਰ ਵਿਦਵਾਨ ਸਾਡੇ ਵਰਗੇ ਐਵੇਂ ਰੌਲਾ ਪਾਈ ਜਾਂਦੇ ਜੀ, ਇਹ ਤਾਂ ਕੈਮਰੇ ਲੈ ਕੇ ਪਹੁੰਚ ਜਾਂਦੇ ਆ। ਉਹ ਸੱਦਦੇ ਆ ਭਾਈ, ਉਹ ਮਰਿਆਂ ਨੂੰ ਵਰਤਦੇ ਨਹੀਂ। ਹੁਣ ਦੇਖੋ ਤਾਂ ਗਾਣੇ, ਚਾਰ ਪੰਜ ਗਾਣੇ ਤਾਂ ਮੈਂ ਦੇਖ ਚੁੱਕਾ, ਜਵੰਦੇ ਦੀ ਫੋਟੋ ਲਾ ਕੇ ਫਲਾਨੇ ਨੂੰ ਸ਼ਰਧਾਂਜਲੀ, ਧਮਕਾਨੇ ਨੂੰ ਸ਼ਰਧਾਂਜਲੀ, ਇਦਾਂ ਜ਼ਿਆਦਾ ਹੁੰਦੀ ਆ? ਨਹੀਂ, ਉਹ ਬਿਜ਼ਨਸ ਕਰ ਰਹੇ ਉਹ ਲੋਕ, ਅਸੀਂ ਨਹੀਂ ਕਰਦੇ, ਅਸੀਂ ਸਿਰਫ ਸੱਚ ਬੋਲਦੇ ਹਾਂ। ਤੁਸੀਂ ਕਹਿੰਦੇ ਵੀ ਕਿਸੇ ਦੀ ਚੰਗਾਈ ਨਹੀਂ ਕਰਦਾ, ਚੰਗਾਈ ਆਪਾਂ ਕਿਸੇ ਦੀ ਕੀ ਕਰੀਏ? ਝੂਠੀ ਮੂਠੀ ਦਾ ਚੰਗਾ ਬਣਾਉਣ ਲਈ ਹਜ਼ਾਰਾਂ ਚੈਨਲ ਤੁਰੇ ਫਿਰਦੇ ਆ। ਅਸੀਂ ਸਿਰਫ ਉਹ ਕਰਦੇ ਹਾਂ ਜੋ ਕਿਸੇ ਨੇ ਨਹੀਂ ਕੀਤਾ। ਕੋਈ ਦੱਸਦਾ ਨਹੀਂ ਤੁਹਾਨੂੰ, ਸਦੀਆਂ ਤੋਂ ਕਦੀ ਸੱਚ ਨਹੀਂ ਬੋਲਿਆ ਗਿਆ। ਸੋਚ ਕੇ ਦੇਖੋ, ਸਾਡਾ ਇਹਦੇ 'ਚ ਕੋਈ ਫਾਇਦਾ ਨਹੀਂ। ਪਰ ਜਿਹੜੇ ਉੱਦਾਂ ਦੇ ਕਮੈਂਟ ਪਾਉਂਦੇ ਆ ਜਾਂ ਉਹ ਗੱਲ ਕਰਦੇ ਆ, ਹਾਂਜੀ ਹਾਂਜੀ, ਉਹ ਦਲਜੀਤ ਨੇ ਦੁਨੀਆ ਨੂੰ ਦਿਖਾ ਦਿੱਤਾ। ਉਹ ਦੁਨੀਆ ਨੂੰ ਕਿੱਦਾਂ ਦਿਖਾਇਆ? ਤੁਹਾਡਾ ਦਿਮਾਗ ਤਾਂ ਉੱਥੇ ਵੀ ਨਹੀਂ ਚੱਲਦਾ ਕਮਲਿਓ। ਤੁਸੀਂ ਕੋਈ ਆਪਣੇ ਲਈ ਤੁਸੀਂ ਕੁਛ ਨਹੀਂ, ਸਮਾਜ ਲਈ ਤਾਂ ਤੁਸੀਂ ਕੀ ਕਰਨਾ, ਜਿਹੜਾ ਆਪਣੇ ਲਈ ਆਪਣੇ ਦਿਮਾਗ ਨਾਲ ਨਹੀਂ ਸੋਚ ਸਕਦੇ, ਉਹ ਕਿਸੇ ਲਈ ਕੀ ਕਰਨਗੇ, ਹਨਾ? ਹਾਂ, ਰਾਣਾ ਭਾਜੀ ਕਹਿੰਦੇ ਲੋਕ ਲਾਈ ਲੱਗ ਗਿਆ। ਲਾਈ ਲੱਗ ਇੰਨੇ ਵੀ ਨਹੀਂ ਹੋਣਾ ਚਾਹੀਦਾ। ਰੱਬ ਵੀ ਇਹ ਦੇਖਦਾ ਵੀ ਮੈਂ ਦਿਮਾਗ ਇਹਨਾਂ ਨੂੰ ਦਿੱਤਾ, ਇਹ ਤਾਂ ਪਸ਼ੂਆਂ ਤੋਂ ਵੀ ਭੈੜੇ ਹੋ ਗਏ, ਹਨਾ? ਸੋਚਣ ਵਾਲੀ ਗੱਲ ਹੈ। ਅਵਤਾਰ ਕੌਰ ਜੀ, ਸਤਿ ਸ਼੍ਰੀ ਅਕਾਲ ਜੀ। ਅਵਤਾਰ ਕੌਰ ਜੀ, ਸਤਿ ਸ਼੍ਰੀ ਅਕਾਲ। ਤੇ ਸਤਪਾਲ ਸਿੰਘ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਜੀ। ਹਾਂਜੀ, ਭਾਜੀ ਕਹਿੰਦੇ ਆ ਪੰਜਾਬੀ ਸਿੰਗਰ ਮਤਲਬੀ। ਭਾਜੀ, ਇਹਨਾਂ ਤੋਂ ਵੱਡਾ ਮਤਲਬੀ ਕੋਈ ਨਹੀਂ ਹੁੰਦਾ। ਚਲੋ ਮੇਰੀ ਤਾਂ ਕਿਸਮਤ ਸੀ ਭਈ ਮੈਂ ਪਹਿਲਾਂ ਤੋਂ ਬੜੇ ਸਿੰਗਰਾਂ ਨਾਲ ਵੀ, ਹੁਣ ਤੱਕ ਵੀ। ਸਤਪਾਲ ਸਿੰਘ ਜੀ, ਗੁੱਡ ਮਾਰਨਿੰਗ, ਗੁੱਡ ਮਾਰਨਿੰਗ ਜੀ। ਤੇ ਹੁਣ ਤੱਕ ਵੀ, ਹੁਣ ਅੱਜ ਕੱਲ੍ਹ ਦਿਆਂ ਨਾਲ ਵੀ ਹੈ, ਹਨਾ, ਰਹੀ ਮੇਰੀ। ਪਰ ਸਾਰੇ ਠੱਗ ਚਾਲੂ, ਓਨਾ ਚਿਰ ਹੀ ਤੁਸੀਂ ਭਾਜੀ ਉਹਨਾਂ ਦੇ, ਓਨਾ ਚਿਰ ਹੀ ਤੁਸੀਂ ਮਾਮਾ ਜੀ ਉਹਨਾਂ ਦੇ, ਜਿੰਨਾ ਚਿਰ ਉਹਨੇ ਲਿੰਕ ਲੈਣੇ ਜਾਂ ਵਰਤਣਾ। ਜਦੋਂ ਪਤਾ ਲੱਗ ਗਿਆ ਭਈ ਇਹ ਬੰਦਾ ਸੱਚ ਬੋਲਦਾ ਹੈ, ਬਾਕੀ ਸਿੰਗਰਾਂ ਨਾਲ ਨਹੀਂ ਹੈ। ਪਰ ਇੱਕ ਤੁਹਾਨੂੰ ਦੱਸ ਦਿੰਨਾ, ਫੋਨ ਜਿਨ੍ਹਾਂ ਤੇ ਮੇਰੀ ਫੋਨ ਤੇ ਗੱਲ ਹੁੰਦੀ ਆ ਕਲਾਕਾਰ ਐਕਟਰਾਂ ਨਾਲ, ਜਿਹੜੇ ਐਕਟਰ ਆ, ਜਿਹੜੇ ਮਿਹਨਤ ਕਰਕੇ ਬਣੇ ਆ, ਬੜੇ ਦੁਖੀ ਆ ਸਿੰਗਰੋ ਤੁਹਾਡੇ ਤੋਂ। ਤੁਹਾਡਾ ਘਾਣ ਹੋਣਾ ਨਾ ਜਿੱਦਣ 10 ਬੰਦੇ ਇਕੱਠੇ ਹੋ ਗਏ, ਚਲੋ ਹਲੇ ਇਹਨਾਂ 'ਚ ਹਿੰਮਤ ਨਹੀਂ, ਹਿੰਮਤ ਬਹੁਤ ਔਖੀ ਹੁੰਦੀ ਆ, ਤੇ ਫਿਰ ਦੇਖਿਓ ਤੁਹਾਡਾ ਕੀ ਬਣਦਾ। ਔਰ ਘਾਣ ਵੀ ਇਹਨਾਂ ਨੇ ਕੀਤਾ। ਮੈਂ ਅਕਸਰ ਕਹਿੰਦਾ ਹੁੰਦਾ, ਫਿਲਮ ਜਿਹੜੇ ਡੋਬੀ ਆ ਫਿਲਮ ਲਾਈਨ, ਉਹਨੂੰ ਯਾਦ ਰੱਖੋ, ਜਿਹਨੇ ਖੜ੍ਹੀ ਕੀਤੀ ਉਹਨੂੰ ਯਾਦ ਰੱਖਣ ਦਾ ਕੋਈ ਫਾਇਦਾ ਨਹੀਂ। ਸਿੰਗਰ ਮਤਲਬੀ ਹੁੰਦੇ, ਇਹਦਾ ਮਤਲਬ ਕੱਢਣਾ ਤਾਂ ਤੁਸੀਂ ਇਹ ਤੋਂ ਦੇਖੋ ਨਾ, ਅਹੂਜਾ ਸਾਹਿਬ ਕੋਲ ਗਿਆ ਕੌਣ ਆ ਯਾਰ, ਉਹ ਕਿੱਦਾਂ ਮਨ ਟੁੱਟਿਆ ਹੋਊ ਐਡੇ ਸਟਾਰ ਬਣਾਉਣ ਵਾਲੇ ਦਾ। ਬੰਦੇ ਨੇ ਮੁੜ ਕੇ ਮਿਊਜ਼ਿਕ ਹੀ ਨਹੀਂ ਕੀਤਾ ਇਹਨਾਂ ਦਾ। ਰਿਤੂ ਅਰੋੜਾ ਜੀ, ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ ਰਿਤੂ ਜੀ। ਵੀਰੇ ਜੋ ਕੁਰਸੀਆਂ ਤੇ ਬੈਠੇ ਆ, ਉਹ ਕਿਉਂ ਗਲਤ ਕਰਦੇ ਕਿਸੇ ਨਾਲ?
ਕੁਰਸੀਆਂ ਤੇ ਬੈਠਣ ਵਾਲੇ ਬਿਠਾਏ ਆਪਾਂ ਹੀ ਆ ਜੀ। ਬੱਬੂ ਘੁੰਮਣ ਸਾਹਿਬ ਆਏ ਆ ਬਾਈ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਇਹਨਾਂ ਦਾ ਵੀ ਚੈਨਲ ਹੈ। ਚਲੋ ਬਾਈ, ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਦਾ, ਉਹ ਇਹ ਬੰਦੇ ਤਾਂ ਤਾਂ ਗਲਤ ਕਰਦੇ ਕਿਉਂਕਿ ਇਹਨਾਂ ਨੇ ਪ੍ਰਮੋਸ਼ਨਾਂ ਲੈਣੀਆਂ ਹੁੰਦੀਆਂ, ਪੈਸਾ ਲੈਣਾ ਹੁੰਦਾ ਹੈ ਨਾ ਕਲਾਕਾਰਾਂ ਤੋਂ, ਐਕਟਰਾਂ ਤੋਂ, ਝੂਠ ਬੋਲਣਗੇ ਹੀ ਇਹ। ਜਗਪਾਲ ਸਿੱਧੂ ਭਾਜੀ ਜਿਹੜਾ, ਦੇਖੋ ਰਣਵੀਰ ਸਿੰਘ ਜੀ, ਮੈਂ ਤੁਹਾਨੂੰ ਦੱਸਦਾ, ਜੇ ਆਪਾਂ ਕੁਛ ਕਰਾਂਗੇ ਤਾਂ ਅਸੀਂ ਤਾਂ ਇਹ ਚੈਨਲ ਤੇ ਬੋਲ ਦਾਂਗੇ, ਜਿਹੜੇ ਬੰਦੇ ਨਵੇਂ ਹੋਣਗੇ ਲਵਾਂਗੇ ਉਹਨਾਂ ਨੂੰ। ਮੈਂ ਉਹਦੇ 'ਚ ਲੱਗਾ ਹੋਇਆ। ਸਾਡੇ 'ਚ ਪਹਿਲਾਂ ਵੀ ਜੁਰਤ ਸੀ, ਅਸੀਂ ਸਿਕੰਦਰ ਦੇ ਟਾਈਮ ਤੇ ਵੀ ਉਹ ਜੁਰਤ ਰੱਖਦੇ ਸੀ ਵੀ ਨਵੇਂ ਹੀ ਆਏ ਸੀ ਸਾਰੇ, ਭਾਵੇਂ ਉਹ ਕੁਝ ਬਣ ਕੇ ਫੁਕਰੇ ਹੋ ਗਏ, ਪਰ ਉਹ ਫਿਲਮ ਦੇ ਵਿੱਚ ਜਿਹੜੇ ਬੰਦੇ ਮੈਂ ਫਾਈਨਲ ਕਰਵਾਏ ਸੀ ਉਹੀ ਅੱਜ ਮੈਨੂੰ ਭੰਡਦੇ ਆ ਜ਼ਿਆਦਾ, ਮੈਨੂੰ ਕਿਸੇ ਬੜੇ ਸਟਾਰ ਨੇ ਦੱਸਿਆ। ਤੇ ਦੇਖੋ ਤੁਸੀਂ ਆਹ ਅਸੀਂ ਇਦਾਂ ਦੇ ਹਾਂ ਅਸਲ 'ਚ ਪੰਜਾਬ ਦੇ। ਪੰਜਾਬੀ ਸਿਨੇਮਾ ਇਕਬਾਲ ਚਾਨਾ ਜੀ, ਮੈਂ ਵੀ ਤੈਨੂੰ ਫੋਲੋ ਕਰਦਾ ਹਾਂ। ਇਕਬਾਲ ਚਾਨਾ ਜੀ, ਬਹੁਤ ਮਿਹਰਬਾਨੀ ਜੀ। ਮੈਂ ਫੋਲੋ ਤਾਂ ਕਿਹੜੀ ਜੀ ਮੇਰੀ, ਚਲੋ ਤੁਸੀਂ ਮੇਰੇ ਸੱਚ ਨੂੰ ਫੋਲੋ ਕਰਦੇ ਹੋ, ਵਧੀਆ ਗੱਲ ਹੈ ਜੀ, thank you sir. ਤੇ ਇਕਬਾਲ ਚਾਨਾ ਜੀ ਦਾ ਚੈਨਲ ਦੇਖਿਆ ਕਰੋ, ਉਹ ਵੀ ਕਿਤੇ ਕਿਤੇ ਟੋਰਾ ਲਾਉਂਦੇ ਇਹਨਾਂ ਤੇ, ਪਰ ਮੇਰਾ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਕਿਉਂਕਿ ਮੈਂ ਜ਼ਿਆਦਾ ਚਿਪਿਆ ਇਹਨਾਂ ਤੋਂ, ਮੈਂ ਮਤਲਬ ਨਹੀਂ ਰੱਖਦਾ ਇਹਨਾਂ ਨਾਲ, ਹੈ ਨਾ। ਹਰਭਜਨ ਮਾਨ ਨੇ ਕੋਈ ਪੁੱਛਦਾ ਫਿਲਮ ਬਣਾਉਣੀ ਕਿਉਂ ਬੰਦ ਕਰਦੇ, ਉਹ ਤਾਂ ਤੁੱਕਾ ਲੱਗ ਗਿਆ ਜੀ, ਉਹ ਐਕਟਰ ਥੋੜ੍ਹੀ, ਵਿਚਾਰਾ ਸਿੰਗਰ ਹੈ ਉਹ ਤਾਂ। ਹੁਣ ਇਹਨਾਂ ਨੇ ਦੱਬ ਲਿਆ। ਅਸਲ ਦੇ ਵਿੱਚ ਇਹ ਆਪਣੇ ਸਿੰਗਰਾਂ ਦੇ ਸਿੰਗਰ ਵੀ ਦੂਏ ਸਕੇ ਨਹੀਂ ਹੈਗੇ। ਦੇਖੋ ਤਾਂ ਹੁਣ ਕੋਈ ਲੈਂਦਾ ਉਹਨੂੰ, ਲੈਣ ਦਿੰਦਾ ਉਹਨੂੰ? ਨਾ, ਬਿਲਕੁਲ ਨਹੀਂ। ਤੇ ਮੈਂ ਇਹੀ ਗੱਲ ਰੱਖਣੀ ਸੀ ਤੁਹਾਡੇ ਮੂਹਰੇ ਤੇ ਰੱਖਤੀ ਹੈ। ਬਰਨਾਲਾ ਧਨੌਲਾ ਰੋਡ 8-10 ਵਾਲੇ ਦਿਨ ਦੀ 2002-15 ਤੋਂ ਤਰਕਸ਼ੀਲ ਚੌਂਕ ਤੋਂ ਅੱਗੇ ਮੋਗਾ। ਇਹ ਕੀ ਹੈ ਜੀ? ਪਤਾ ਲੱਗਦਾ ਬਿਲਕੁਲ 100% ਬਰਨਾਲਾ ਪੰਜਾਬ ਦਾ ਮਤਲਬ ਹੈ। ਅੱਛਾ, ਉਹ ਭਾਜੀ ਕਹਿੰਦਾ ਰੱਖ ਲਓ, ਕਹਿੰਦੇ ਮਤਲਬ ਹੋਰ ਹੈ। ਇੰਨਾ ਲੰਬਾ ਮੈਂ ਪੜ੍ਹ ਨਹੀਂ ਸਕ ਰਿਹਾ। ਜੀ ਬਹੁਤ ਵਧੀਆ। ਹਾਂ, ਰਾਣਾ ਭਾਜੀ ਕਹਿੰਦੇ ਆ, ਰਾਣਾ ਸੰਧੂ ਕਹਿੰਦੇ ਆ ਵੀ ਚਾਨਾ ਭਾਜੀ ਬਹੁਤ ਵਧੀਆ ਸਮੀਖਿਆ ਕਰਦੇ ਆ। ਹੁਣ ਆ ਬੱਬੂ ਘੁੰਮਣ ਜੀ ਆ, ਇਹਨਾਂ ਨੇ ਮੈਨੂੰ ਕਿਹਾ ਸੀ, ਮੈਂ ਇਹਨਾਂ ਦਾ ਉਸੇ ਵੇਲੇ ਵੀਡੀਓ ਪਾਤੀ, ਨੰਬਰ ਪਾਇਆ, ਉਹ ਬਾਈ ਉਹ ਕੋਈ ਮਦਦ ਨੂੰ ਨਹੀਂ ਆਇਆ। ਇਹ ਜਾਂਦੇ ਆ ਜਿੱਥੇ ਬੜਬੜੀਆਂ ਸੰਸਥਾਵਾਂ ਜਾਂ ਉਹ ਨੇ, ਇਹਨਾਂ ਨੇ ਸਿਰਫ ਘਾਣ ਕਰਨੇ, ਉਹਦੇ ਵਿੱਚ ਲੁੱਟ ਖੋਹ ਹੁੰਦੀ ਆ ਬਹੁਤ।
ਮੈਨੂੰ ਕੋਈ ਸ਼ੌਂਕ ਥੋੜ੍ਹੀ ਯਾਰ ਇਹਨਾਂ ਦੀ ਬੁਰਾਈ ਕਰਨ ਦਾ। ਹਾਂ, ਮੈਂ ਚੁੱਪ ਰਹਿੰਦਾ, ਪਰ ਮੇਰਾ ਆਪਣਾ ਜ਼ਮੀਰ ਮਰਦਾ ਵੀ ਮੈਂ ਇਹਨਾਂ ਦਾ ਸੱਚ ਨਾ ਦੱਸਦਾ। ਮੈਂ ਦੱਸ ਚੱਲਿਆ, ਇਹ ਜ਼ਰੂਰੀ ਵੀ ਸੀਗਾ। ਤੇ ਵੀਡੀਓ ਸ਼ੇਅਰ ਕਰ ਦਿਓ ਆਪਣੀਆਂ। ਸਭ ਤੋਂ ਵੱਡੀ ਗੱਲ ਆ, ਜਵੰਦੇ ਵਾਲੀ ਵੀਡੀਓ ਜਾਂ ਕਿਸੇ ਨੇ ਪਾਈ ਹੈ, ਉਹ ਜਦੋਂ ਐਡਿਟ ਕਰਕੇ ਪਾਉਂਦੇ ਫਿਰ ਗਲਤ ਲੱਗਦਾ, ਉਹਨੂੰ ਉੱਦਾਂ ਹੀ ਪਾ ਦਿਆ ਕਰੋ ਜੇ ਪਾਉਣੀ ਕਿਸੇ ਨੇ। ਮੇਰਾ ਕਿਹੜਾ ਕਿਸੇ ਤੇ ਕਾਪੀਰਾਈਟ ਹੈ ਹਲੇ, ਪਰ ਲੇਕਿਨ ਇੱਦਾਂ ਥੋੜ੍ਹੀ ਬਈ ਤੁਸੀਂ ਕੱਟ ਵੱਢ ਕਰਕੇ ਪਾਵੋ, ਹਨਾ। ਤੇ ਮਿਹਰਬਾਨੀ ਸਾਰਿਆਂ ਦਾ ਜਿੰਨੇ ਵੀਰ ਆਏ। ਤੇ ਰਾਵੀ ਦੇ ਕੰਢੇ ਫਿਲਮ ਜ਼ਰੂਰ ਦੇਖੋ, ਕਹਿੰਦੇ ਅੱਛਾ ਕੰਮ ਹੈ ਜੀ। ਮੇਰੇ ਕੋਲ ਟਾਈਮ ਨਹੀਂ ਸੀ, ਮੈਂ ਵੀ ਦੇਖੂੰਗਾ। ਮਿਹਰਬਾਨੀ, ਸ਼ੁਕਰੀਆ ਸਾਰਿਆਂ ਦਾ।